ਖਰਗੋਸ਼ ਇੱਕ ਸ਼ਾਕਾਹਾਰੀ ਪ੍ਰਾਣੀ ਹੈ ਜੋ ਦਿਨ ਸਮੇਂ ਘੱਟ ਅਤੇ ਰਾਤ ਨੂੰ ਜ਼ਿਆਦਾ ਖਾਂਦਾ ਹੈ। ਇਸ ਦੀ ਖੁਰਾਕ ਵਿੱਚ ਨਰਮ ਕਿਸਮ ਦੇ ਹਰੇ ਚਾਰੇ ਜਿਵੇਂ ਬਰਸੀਮ, ਲੂਸਣ, ਜਵੀ, ਮੱਕੀ, ਬਾਜਰਾ, ਨੈਪੀਅਰ, ਗਿੰਨੀ ਘਾਹ ਤੇ ਸਬਜ਼ੀਆਂ ਦੇ ਪੱਤੇ ਆਦਿ ਹੋ ਸਕਦੇ ਹਨ। ਆਓ ਵੇਖਦੇ ਹਾਂ ਖਰਗੋਸ਼ ਨੂੰ ਕਿੰਨੀ ਖੁਰਾਕ ਦੀ ਰੋਜ਼ਾਨਾ ਲੋੜ ਹੁੰਦੀ ਹੈ। ਨਰ ਖਰਗੋਸ਼ ਜਿਸ ਦਾ ਵਜ਼ਨ 4 ਤੋਂ 5 ਕਿਲੋ ਹੈ, ਦਾਣਾ 175 ਗ੍ਰਾਮ ਤੇ ਹਰਾ ਚਾਰਾ 200 ਗ੍ਰਾਮ। ਮਾਦਾ ਖਰਗੋਸ਼ ਜਿਸ ਦਾ ਵਜ਼ਨ 4 ਤੋਂ 5 ਕਿਲੋ ਹੈ, ਦਾਣਾ 175 ਗ੍ਰਾਮ ਤੇ ਹਰਾ ਚਾਰਾ 200 ਗ੍ਰਾਮ। ਦੁੱਧ ਦਿੰਦੀਆਂ ਮਾਦਾਵਾਂ, ਦਾਣਾ 200 ਗ੍ਰਾਮ ਤੇ ਹਰਾ ਚਾਰਾ 250 ਗ੍ਰਾਮ। ਦੁੱਧੋਂ ਛੁਡਾਏ ਬੱਚੇ ਜਿਨ੍ਹਾਂ ਦਾ ਵਜ਼ਨ 600 ਤੋਂ 700 ਗ੍ਰਾਮ ਹੈ, ਦਾਣਾ 50 ਗ੍ਰਾਮ ਤੇ ਹਰਾ ਚਾਰਾ 100 ਗ੍ਰਾਮ ਦੇਣ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। PAU ਦੇ ਵਿਗਿਆਨੀਆਂ ਅਨੁਸਾਰ ਇਹਨਾਂ ਦੇ ਵੰਡ ਦੀ ਬਣਤਰ ਇਸ ਪ੍ਰਕਾਰ ਹੈ: ਕਣਕ ਜਾਂ ਮੱਕੀ 40%, ਰਾਈਸ ਪਾਲਿਸ਼ ਜਾਂ ਚੋਕਰ 20%, ਮੂੰਗਫਲੀ ਦੀ ਖਲ 30%, ਮੀਟ ਮੀਲ 8%, ਧਾਤਾਂ ਦਾ ਚੂਰਾ ਜਿਸ ਨੂੰ ਅਸੀਂ ਮਿਨਰਲ ਮਿਕਸਚਰ ਵੀ ਆਖਦੇ ਹਾਂ 1.5% ਤੇ ਨਮਕ 0.5%।